ਮੈਂ ਅੱਜ ਨਾਲ ਨਹੀਂ ਕਰਿਆ ਹੋਇਆ ਬਾਈ ਮੈਂ ਨੂੰ ਤਰੰਦਨ ਹੋ ਗਏ ਜੇ ਜੇਦਾ ਧੂਰੀ ਪ੍ਰੋਗਰਾਮ ਸੋਚਦੇ ਨਾ ਆਇਆ ਬੰਦੀ ਹੈ ਇਹ ਮੈਂ ਜਾਣਾਂ ਹੁਣ ਇਹ ਵੀ ਆਪਦੇ ਬੰਦੇ ਨੇ ਇਹਨਾਂ ਨੂੰ ਵੀ ਹੁਕਮ ਹੈ ਉੱਪਰੋਂ ਨੰਗਣਾ ਜੇ ਮੈਂ ਨੰਗਣਾ ਹੁੰਦਾ ਨੰਗਣ ਦੀ ਕੋਸ਼ਿਸ਼ ਕਰਦਾ ਫਿਰ ਵੀ ਨੰਗਣ ਦੇਣਾ ਸੀ ਕੋਸ਼ਿਸ਼ ਕੀਤੀ ਬਹੁਤ ਹੁਣ ਜਦੋਂ ਇੰਟੈਲੀਜੈਂਸੀ ਮਾਗਰ ਆਪਾਂ ਨੂੰ ਪੁਲਿਸ ਮਾਗਰ ਹੁਣ ਭਾਈ ਇਹ ਆਹੀ ਕੰਮ ਕਰ ਮੈਂ ਇਹਨਾਂ ਦੇ ਕੀ ਕਹ ਬਹੁਤ ਵਧੀਆ ਕੰਮ ਕਰਾਉਣਾ ਸਾਨੂੰ ਰੋਕ ਕੇ ਨਸ਼ੇ ਵਾਲਿਆਂ ਨੂੰ ਕਿਉਂ ਨਹੀਂ ਰੋਕਦੇ ਇਹ ਮੇਰੇ ਭਰਾ ਨੇ ਇਹਨਾਂ ਨੂੰ ਅੱਜ ਉੱਪਰੋਂ ਹੋ ਘਮਾ ਗਿਆ ਮੈਨੂੰ ਰੋਕਣ ਦਾ ਕੱਥੀ ਇੰਨੇ ਬੰਦੇ ਰੋਕ ਲੈ ਨਸ਼ੇ ਵਾਲਿਆਂ ਨੂੰ ਇਹ ਵੀਰ ਕਾ ਤੋਂ ਨਹੀਂ ਰੋਕਦੇ ਨਸ਼ਾ ਵਿਕੀ ਜਾਂਦਾ ਅੱਜ ਮੈਂ ਹੁਣ ਲਿਆ ਕੇ ਦਿੰਦਾ ਨਸ਼ਾ ਇਹਨਾਂ ਨੂੰ ਇੱਕ ਫੜਨਗੇ ਨਸ਼ੇ ਵਾਲਿਆਂ ਨੂੰ ਚਲੋ ਮੈਂ ਇਹਨਾਂ ਨਾਲ ਹੀ ਜਾਂਦਾ ਨਸ਼ਾ ਦਵਾਉਣਾ ਹੈਗਾ ਜਵਾਰ ਤੋਂ ਦਵਾਉਣਾ ਇੱਥੋਂ ਦਵਾਉਣੇ ਲਵੀ ਨੂੰ ਬਾਲਣਾ 5 ਮਿੰਟਾਂ ਦੇ ਵੀ ਨਸ਼ਾ ਰੋਕ ਦੇਣਾ ਐ ਅਸੀਂ ਖੁਸ਼ ਐ ਅਸੀਂ ਜਿੰਦਾਬਾਦ ਐ ਫੇਰ ਸਰਕਾਰ ਇਹਨਾਂ ਨੂੰ ਨਸ਼ਾ ਰੋਕਣ ਨੂੰ ਹੁਕਮ ਕਾ ਤੋਂ ਨਹੀਂ ਕਰਦੀ ਤੁਹਾਨੂੰ ਇੱਕ ਚੋਨੀ ਚੈਨੀ ਚੋਰ ਕਹਿ ਕੇ ਉਹਨੂੰ ਗ੍ਰਿਫਤਾਰ ਕੀਤਾਗਾ ਤੇਤੀ ਹੱਤਤ ਵੀ ਕੀਤਾ ਉਹ ਤੇ ਜੇ ਅਸੀਂ ਮਤਬ ਉਹ ਲੋ ਇੱਕ ਕੇਸ ਤੋਂ ਦੀ ਜਵਾਨਤ ਵੀ ਕਰਾ ਲਈ ਦੀ ਪਰਿਵਾਰ ਵਾਲਿਆਂ ਨੇ ਤਾਂ ਫੇਰ ਫੜ ਕੇ ਫੇਰ ਪਰਚਾ ਪਾਤਾ ਮਾੜੀ ਗੱਲ ਇਹ ਹੈ ਹਟਣਾ ਦਾ ਸਰਕਾਰ ਨੂੰ ਪਿੱਛੇ ਚਾਹੀਦਾ ਜਿਹਦੇ ਭਾਨੇ ਦੇ ਪਿੰਡ ਦੋਨੋਂ ਉਹਦੇ ਪਿੰਡ ਦੇ ਵਿੱਚ ਵੱਡਾ ਘੱਟ ਹੋਇਆ ਹੈਗਾ ਹੱਕ ਤਾਂ ਬਣਦਾ ਕਿ ਉਹਦੇ ਨੂੰ ਰਿਹਾ ਕਰਨਾ ਪਰ ਉਹਦੇ ਭਾਈ ਤੇ ਤੇ ਉਹ ਤੇ ਇੱਕ ਪਰਚਾ ਹੋਰ ਪਾਤਾ ਉਹਦੇ ਇਹ ਖਾਣੀ ਲੋਕਾਂ ਨੂੰ ਸਰਕਾਰ ਕਮਜ਼ੋਰ ਸਮਝਦੀ ਹੈ ਵੀ ਕੁਝ ਕਰ ਨਹੀਂ ਸਕਦੇ ਫੇਰ ਉਹ ਤੋਂ ਬਾਅਦ ਪ੍ਰਸ਼ਾਸਨ ਨਾਲ ਬੜੀ ਵੱਡੀ ਪੱਧਰ ਤੇ ਮੀਟਿੰਗਾਂ ਚੱਲੀਆਂ ਸਾਢੇ 4 ਘੰਟੇ ਮੀਟਿੰਗ ਚੱਲੀ ਇੱਕ ਦਿਨ ਉਹ ਤੋਂ ਪਹਿਲਾਂ ਮੀਟਿੰਗ ਚੱਲੀ ਅਸੀਂ ਬਾਰ-ਬਾਰੇ ਕਹ ਰਹੇ ਸੀ ਵੀ ਤੁਸੀਂ ਬਿਨਾਂ ਸ਼ਰਤ ਰਿਹਾ ਕਰ ਦਿਓ ਪ੍ਰਸ਼ਾਸਨ ਇਹ ਕਹਿ ਰਹੇ ਤੇ ਵੀ ਤੁਸੀਂ ਜਵਾਨਤ ਕਰਾ ਲਓ ਅਸੀਂ ਕਿਹਾ ਵੀ ਇੱਕ ਕੇਸ ਚ ਕਰਾ ਲਈ ਤੁਸੀਂ ਦੁਬਾਰੇ ਪਰਚਾ ਪਤਾ ਕਿਉਂ ਕਰਾਵਾਂਗੇ ਤੇ ਤਾਂ ਉਹਨਾਂ ਨੇ ਨਹੀਂ ਰਿਹਾ ਕਰਿਆ ਤਾਂ ਪਹਿਲਾਂ ਅਸੀਂ ਪ੍ਰੋਗਰਾਮ ਵੱਡੇ ਕੱਟ ਚ 5 ਤਰੀਕ ਦਾ ਰੱਖਿਆ ਸੀ ਫਿਰ ਸਾਨੂੰ ਲੱਗਿਆ ਵੀ ਜੇ ਪਰਚਾ ਹੋਰ ਪਤਾ ਸਾਨੂੰ ਅਮਰਜੈਂਸੀ ਮੀਟਿੰਗ ਭਾਨੇ ਦੇ ਪਿੰਡ ਸੱਦ ਕੇ ਅਸੀਂ ਮਦਦ ਅਤੇ ਨਜ਼ਰੀ ਦਾ ਪ੍ਰੋਗਰਾਮ ਰੱਖਿਆ ਸੀ ਤਾਂ ਅੱਜ ਜਿਹੜੇ ਮੈਨੂੰ ਫੋਨ ਆਏ ਨੇ ਮੇਰੇ ਜ਼ਿਲ੍ਹਾ ਪ੍ਰਧਾਨਾਂ ਦੇ ਫੋਨਾਂ ਨੇ ਹਰ ਕਦੇ ਘਰੇ ਪੁਲਿਸ ਲਈ ਹੋਈ ਹੈ ਤੇ ਜੇ ਮੈਂ ਤੜਕੇ ਗੱਡੀ ਲਾ ਕੇ ਬਾਹਰ ਨਿਕਲਿਆ ਤਾਂ ਮੇਰੇ ਬਾਰਗੇ ਵੀ ਪੋਸਤ ਲਾਤੀ ਮੇਰੀ ਵੀ ਹੀ ਖੰਦਲਾ ਵੀ ਉਹਨੂੰ ਕਿਹਾ ਮੇਰੇ ਨੌਤੇ ਵੀ ਦਾ ਨੌਬਾਈ ਦਾ ਮੈਂ ਕਹਿੰਦਾ ਸਰਕਾਰ ਦੀ ਵੱਡੀ ਗੱਲ ਦਾ ਜੇ ਨੌਜਵਾਨ ਜਾਣਗੇ ਵੱਡੀ ਪੱਦਰ ਤੇ ਕਿਉਂ ਲੋਕਾਂ ਚ ਰੋਸ ਹੈ ਜੇ ਇਹਨਾਂ ਨੇ ਮੇਨ ਲੀਡਰਾਂ ਨੂੰ ਰੋਕ ਲਿਆ ਤੇ ਉੱਥੇ ਕੰਟਰੋਲ ਨਾ ਹੋਇਆ ਕੋਈ ਘਟਨਾ ਵਾਪਰ ਗਈ ਤਾਂ ਉਹਦੀ ਜ਼ਿੰਮੇਵਾਰ ਸਰਕਾਰ ਹੋਊਗੀ ਤੇ ਪ੍ਰਸ਼ਾਸਨ ਹੋਊਗਾ ਕਿਉਂ ਅਸੀਂ ਹਮੇਸ਼ਾ ਬਾਤ ਤੇ ਵੱਡੇ ਵੱਡੇ ਇਕੱਠਾਂ ਨੂੰ ਕੰਟਰੋਲ ਕਰ ਲੈਂਦੇ ਆ ਲੋਕਾਂ ਨੂੰ ਹੋਰ ਰੋਈ ਕੁਝ ਕਰਨ ਨਹੀਂ ਦਿੰਦੇ ਵੀ ਨਹੀਂ ਵੀ ਲੜਨਾ ਨਹੀਂ ਕਿਉਂ ਜੇ ਪੁਲਿਸ ਵੀ ਸਾਡੀ ਹੈ ਸਾਡੇ ਨੌਜਵਾਨ ਨੇ ਤੇ ਅਸੀਂ ਵੀ ਉਹਨਾਂ ਦੇ ਆ ਸਰਕਾਰ ਆਉਂਦੀਆਂ ਕੁਰਸੀਆਂ ਤੇ ਬੈਠੀ ਰਹਿੰਦੀ ਆ ਮੁੱਖ ਮੰਤਰੀ ਆ ਕੁਛ ਨਹੀਂ ਵਿਗੜਨਾ ਉਹਦੇ ਮੰਤਰੀਆਂ ਦਾ ਕੁਛ ਨਹੀਂ ਵਿਗੜਨਾ ਜੇ ਕੋਈ ਚੜਾਪ ਪੈਂਦੀ ਆ ਸਾਡੇ ਦੇ ਪਸਤੀ ਪਊਗੀ ਦੋਨਾਂ ਪਾਸੋਂ ਸਾਡੇ ਨੁਕਸਾਨ ਹੋਊਗਾ ਮੈਂ ਦੁਬਾਰਾ ਤੁਹਾਡੇ ਰਾਹੀ ਹੀ ਕਹਿਣਾ ਚਾਹੁੰਦਾ ਕਿੰਨਾ ਕੁ ਜਰੂਰ ਵਟਣਗੇ ਉੱਥੇ ਅਣਮਿੱਥੇ ਲਈ ਧਰਨਾ ਕਰ ਲਊਗਾ ਫਿਰ ਅਣਮਿੱਥੇ ਸਮੇਂ ਲਈ ਮੇਰਾ ਕਰਕੇ ਰਹਿ ਜਾਊਗਾ ਜਦੋਂ ਵੀ ਛੱਡਣੇ ਮੌਕੇ ਜਾਊਗਾ ਰਾਤ ਨੂੰ ਛੱਡਣ ਮੈਨੂੰ ਜਦੋਂ ਮੇਰਾ ਘਰ ਛੱਡਣਗੇ ਮੈਂ ਕਿਹੜਾ ਉੱਥੇ ਜਾਊਂਗੇ ਜਾਊਗਾ ਪਮਾ ਕਾਠੋਂ ਤੇ ਵੇਜੜ ਦੇ 10 ਦੀ ਕੋਠੀ ਤੇ ਬਾਰ ਕੇ ਜਾ ਕੇ ਆਊਂਗਾ ਜਦੋਂ ਮੇਨੂੰ ਤ ਕਿ ਜਿਹੜੀ ਭਗਵੰਤਮਾਨ ਸਰਕਾਰ ਹੈ ਇਹ ਜ਼ੁਲਮ ਕਰਨ ਤੇ ਲੋਕਾਂ ਤੇ ਉਤਰੀ ਹੋਈ ਹੈ ਜਿਵੇਂ ਤੁਸੀਂ ਦੇਖਿਆ ਹੈਗਾ ਵੀ 29 ਜੁਲਾਈ ਨੂੰ ਪ੍ਰੋਗਰਾਮ ਸੀ ਸ਼ਾਂਤੀਪੁਰ ਉਹਗਾ ਉੱਥੇ ਲੱਖਾਂ ਚ ਇਕੱਠ ਹੋਇਆ ਕਿਸੇ ਨੇ ਕੋਈ ਸ਼ਰਾਰਤ ਨਹੀਂ ਕੀਤੀ ਸ਼ਾਂਤੀਪੁਰ ਕੋ ਨਜ਼ਾਰਾ ਸੀ ਫਿਰ ਕੱਲ ਅਸੀਂ ਸੂਰ ਸੀਗੇ ਸੂਰ ਵੀ ਮਾਨ ਸਾਹਿਬ ਨੂੰ 100 ਅਗਸਟ ਕਰ ਲਿਆ ਤੇ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਵੀ ਅਰੈਸਟ ਕਰ ਲਿਆ ਤੇ ਪ੍ਰੋਗਰਾਮ ਉੱਥੇ ਹੋਣ ਨਹੀਂ ਦਿੱਤਾ ਇਹ ਧੱਕਾ ਕਰਦੇ ਆ ਭਗਵੰਤਮਾਨ ਜਿਹੜੇ ਮੁਲਾਜ਼ਮ ਨੇ ਇਹਦਾ ਡਿਊਟੀ ਤੇ ਵੱਧੇ ਆ